ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਯੋ ਨਾ ਜਾਏ। ਦੁਖੀਆਂ ਕੇ ਦੁਖ ਦੂਰ ਕਰ ਕਸ਼ਟ ਨਿਵਾਰੋ ਆਪ। ਸਦਾ ਸਹਾਇ ਪ੍ਰਭੂ ਮੈਂ ਕਰੇ ਤੁਝ ਕਾ ਜਾਪ। ਸਦਾ ਸਹਾਇ ਪ੍ਰਭੂ ਮੈਂ ਕਰੇ ਤੁਝ ਕਾ ਜਾਪ। ਗੁਰੂ ਪਿਆਰੇ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਬਹੁਤ ਹੀ ਭਾਗਾਂ ਭਰਿਆ ਸਮਾਂ ਹੈ ਜੋ ਸਾਨੂੰ ਸਭ ਸੰਗਤਾਂ ਨੂੰ ਸਤਿਗੁਰ ਦੀ ਬਾਣੀ ਔਰ ਸਤਿਗੁਰ ਦੇ ਨਾਮ ਦਾ ਗੁਣਗਾਨ ਕਰਨ ਦਾ, ਬਾਣੀ ਪੜ੍ਹਨ ਦਾ, ਬਾਣੀ ਸੁਣਨ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਤੁਮ ਕਰੋ ਕਿਰਪਾ ਮੋਹਿ ਸਾਈਂ, ਸਵਾਸ ਸਵਾਸ ਤੁਝ ਨਾਮ ਸੰਭਾਰੋ। ਸਤਿਗੁਰੂ ਜੀ ਪਰਮਾਤਮਾ ਨੂੰ ਸੰਬੋਧਿਤ ਕਰਦੇ ਕਿ ਹੇ ਪਰਮਾਤਮਾ, ਤੁਸੀਂ ਐਸੀ ਕਿਰਪਾ ਕਰੋ, ਮੈਂ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਮੇਰਾ ਮਨ ਆਪ ਜੀ ਦੇ ਨਾਮ ਦੇ ਨਾਲ, ਆਪ ਜੀ ਦੀ ਬਾਣੀ ਦੇ ਨਾਲ ਜੁੜ ਜਾਵੇ। ਸਵਾਸ ਸਵਾਸ ਤੁਝ ਨਾਮ ਸੰਭਾਲੋ, ਕਿ ਹਰ ਵੇਲੇ ਹਰ ਸਵਾਸ ਦੇ ਨਾਲ ਆਪ ਜੀ ਦਾ ਨਾਮ ਸਿਮਰਨ ਕਰਦਾ ਰਹਾਂ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ, ਕਈ ਵਾਰ ਆਪਾਂ ਦੇਖਦੇ ਹਾਂ ਕਿ ਅਸੀਂ ਸਤਸੰਗ ਦੇ ਵਿੱਚ ਬੈਠ ਤਾਂ ਜਾਂਦੇ ਹਾਂ, ਪਰ ਸਾਡਾ ਜਿਹੜਾ ਧਿਆਨ ਹੁੰਦਾ ਹੈ ਉਹ ਗੱਲਾਂ ਦੇ ਵਿੱਚ, ਜਾਂ ਸਾਡਾ ਧਿਆਨ ਸਤਸੰਗ ਦੇ ਵਿੱਚ ਬੈਠਿਆਂ ਵੀ ਸਾਡਾ ਧਿਆਨ, ਸਾਡਾ ਮਨ ਕਿਤੇ ਹੋਰ ਪਾਸੇ ਹੁੰਦਾ। ਤੇ ਕਈ ਵਾਰ ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਸਤਸੰਗ ਚੱਲਦਾ ਹੋਵੇ ਤੇ ਉੱਥੇ ਵਾਰ-ਵਾਰ ਅਪੀਲਾਂ ਕਰਨੀਆਂ ਪੈਂਦੀਆਂ ਕਿ ਚੁੱਪ ਦਾ ਦਾਨ ਬਖਸ਼ੋ। ਵਾਰ-ਵਾਰ ਆਪਾਂ ਨੂੰ ਕਹਿਣਾ ਪੈਂਦਾ ਹੈ ਜਾਂ ਲਿਖਿਆ ਹੁੰਦਾ ਕਿ ਚੁੱਪ ਦਾ ਦਾਨ ਬਖਸ਼ੋ। ਉਹ ਕਿਉਂ ਲਿਖਿਆ ਹੁੰਦਾ ਹੈ ਕਿ ਜੇ ਮੰਨ ਲਓ ਸੌ ਸੰਗਤ ਬੈਠੀ ਹੈ, ਹੁਣ ਆਪਾਂ ਜਿੰਨੇ ਵੀ ਤਕਰੀਬਨ ਇੱਥੇ ਬੈਠੇ ਹਾਂ, ਜੇਕਰ ਸਾਡਾ ਬਾਣੀ ਦੇ ਵਿੱਚ, ਨਾਮ ਦੇ ਵਿੱਚ ਮਨ ਜੁੜ ਗਿਆ ਤੇ ਜਦੋਂ ਲਾਗੇ ਕੋਈ ਗੱਲਾਂ ਕਰਦਾ ਹੋਵੇਗਾ ਤਾਂ ਸਾਡਾ ਧਿਆਨ ਬਾਣੀ ਦੇ ਵੱਲ, ਸਤਸੰਗ ਦੇ ਵੱਲ ਲੱਗਣਾ ਹੀ ਨਹੀਂ ਹੈ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਸਤਿਗੁਰ ਜੀ ਫਰਮਾਨ ਕਰਦੇ, ਏਕ ਘੜੀ ਸਿਮਰਨ ਕਰੋ, ਨਹੀਂ ਲਾਗੈ ਕਲੂ ਕਲੇਸ਼, ਪ੍ਰਭੂ ਕੇ ਦਰਬਾਰ ਮੇ ਹੋਵੇ ਉਜਵਲ ਪੇਸ਼। ਕਿਤੇ ਇੱਕ ਘੜੀ ਸਾਨੂੰ ਸਿਮਰਨ ਕਰਨ ਨੂੰ ਮਿਲਦਾ ਹੈ, ਜੇਕਰ ਅਸੀਂ ਉਹਦੇ ਵਿੱਚ ਵੀ ਇਹੀ ਗੱਲਾਂ ਕਰੀ ਜਾਈਏ, ਅਸੀਂ ਉਹਦੇ ਵਿੱਚ ਵੀ ਗੱਲਾਂ ਹੀ ਕਰੀਏ ਤੇ ਸਾਡਾ ਧਿਆਨ ਸਤਸੰਗ ਦੇ ਵਿੱਚ ਘੱਟ, ਬਾਣੀ ਦੇ ਵਿੱਚ ਘੱਟ, ਪਰ ਉਸ ਇਨਸਾਨ ਵੱਲ ਜ਼ਿਆਦਾ ਜਾਂਦਾ ਜਿਹੜਾ ਗੱਲਾਂ ਕਰਦਾ ਹੁੰਦਾ। ਕਿਉਂਕਿ ਹਮੇਸ਼ਾ ਜਿਹੜਾ ਸਾਡਾ ਮਨ ਹੈ ਉਹ ਮਾੜੇ ਪਾਸੇ ਨੂੰ ਬਹੁਤ ਛੇਤੀ ਦੌੜਦਾ ਹੈ। ਆਪਾਂ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਆ ਨਾ ਕਿ ਭਾਈ ਆਪਾਂ ਸੰਗਤ ਚੰਗੀ ਕਰੀਏ, ਪੜ੍ਹ ਲਿਖ ਜਾਓ, ਪਰ ਆਪਾਂ ਦੇਖਦੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਬੱਚੇ ਕਦੋਂ ਵਿਗੜ ਜਾਂਦੇ ਆ, ਕਦੋਂ ਵਿਗੜ ਜਾਂਦੇ, ਕਿਉਂ ਨਹੀਂ ਪਤਾ ਲੱਗਦਾ ਸਾਨੂੰ, ਕਿਉਂਕਿ ਅਸੀਂ ਧਿਆਨ ਹੀ ਨਹੀਂ ਰੱਖਦੇ, ਸਾਡਾ ਆਪਣੇ ਮਨ ਤੇ ਕਾਬੂ ਹੀ ਨਹੀਂ ਰਹਿੰਦਾ। ਮਨ ਤੇ ਕਾਬੂ ਨਹੀਂ ਰਹਿੰਦਾ ਤਾਂ ਫਿਰ ਮਨ ਵੀ ਦੌੜਦਾ ਹੈ। ਕਦੇ ਮਨ ਤੇ ਕਾਬੂ ਪਾਉਣਾ ਹੋਵੇ ਕਿੱਦਾਂ ਪਾਇਆ ਜਾ ਸਕਦਾ? ਕਹਿੰਦੇ ਆਪਾਂ ਸਾਡੇ ਮਨ ਨੂੰ ਕੋਈ ਚੀਜ਼ ਬਹੁਤ ਚੰਗੀ ਲੱਗਦੀ ਹੈ, ਕੋਈ ਜਲੇਬੀ ਲਾ ਲਈਏ ਕੋਈ ਖਾਂਦਾ, ਕੋਈ ਮਿੱਠਾ ਖਾਂਦਾ ਹੈ, ਕਹਿੰਦੇ ਬਹੁਤ ਚੰਗੀ ਲੱਗਦੀ। ਕਿਸੇ ਨੂੰ ਕੋਈ ਸਬਜ਼ੀ ਬਹੁਤ ਪਸੰਦ ਹੈ ਕਿ ਮਨ ਕਰਦਾ ਖਾਈ ਜਾਵੇ। ਕਈ ਵਾਰੀ ਹੁੰਦਾ ਨਾ ਕਿ ਮਨ ਕਰਦਾ ਉਹ ਚੀਜ਼ ਖਾਈ ਜਾਵਾਂ ਮੈਂ, ਜਿੰਨੀ ਮਰਜ਼ੀ ਹੋਵੇ। ਕਹਿੰਦੇ ਜੇ ਮਨ ਨੂੰ ਉਸ ਪਾਸਿਓਂ ਹਟਾਉਣਾ ਹੈ ਤਾਂ ਫਿਰ ਕੀ ਕਰਨਾ ਪੈਣਾ?
ਕਹਿੰਦੇ ਫਿਰ ਮਨ ਨੂੰ ਉਸ ਦੇ ਵਿੱਚ ਹੀ ਲਗਾ ਦਿਓ, ਉਹਦੇ ਨਾਲ ਹੀ ਲਾ ਦਿਓ। ਮੰਨ ਲਓ ਕਿ ਸਾਡੇ ਕੋਈ ਮਨ ਕਰਦਾ ਕਿ ਮੈਂ ਜਲੇਬੀਆਂ ਖਾਵਾਂ ਜਾਂ ਮਨ ਕਰਦਾ ਕੋਈ ਸਬਜ਼ੀ ਖਾਵਾਂ, ਦਾਲ ਆ ਕੋਈ ਸਾਡੀ ਫੇਵਰੇਟ ਪਸੰਦ ਦੀ ਦਾਲ ਆ, ਕਹਿੰਦੇ ਉਹ ਸਵੇਰੇ ਵੀ ਸਾਨੂੰ ਦੇ ਦਿਓ ਖਾਣ ਨੂੰ, ਦੁਪਹਿਰ ਨੂੰ ਵੀ ਦੇ ਦਿਓ, ਸ਼ਾਮ ਨੂੰ ਵੀ ਦੇ ਦਿਓ, ਦੂਜੇ ਦਿਨ ਵੀ ਇੱਦਾਂ ਹੀ ਕਰ ਦਿਓ, ਤੀਜੇ ਦਿਨ ਕਰ ਦਿਓ ਇੱਦਾਂ ਹੀ, ਤੇ ਚੌਥੇ ਦਿਨ ਚੱਕ ਕੇ ਪਲੇਟ ਬਾਹਰ ਮਾਰਨੀ, ਕਹਿਣਾ ਭਾਈ ਹਰ ਵੇਲੇ ਇਹੀ ਚੀਜ਼ ਤੁਹਾਨੂੰ ਦੇ ਜਾਂਦੀ ਹੈ। ਸਾਡਾ ਮਨ ਵੀ ਇਸੇ ਤਰ੍ਹਾਂ ਹੈ। ਜੇਕਰ ਅਸੀਂ ਮਨ ਨੂੰ ਆਪਣੇ ਨੂੰ ਸਮਝਾਉਣਾ ਹੈ ਤਾਂ ਗੁਰੂ ਦੀ ਬਾਣੀ ਨੂੰ ਸਮਝਣਾ ਪੈਣਾ ਹੈ। ਸਤਿਗੁਰੂ ਜੀ ਕਹਿੰਦੇ ਏਕ ਘੜੀ ਸਿਮਰਨ ਕਰੋ। ਜਦੋਂ ਅਸੀਂ ਇੱਕ ਘੜੀ ਸ਼ੁਰੂ ਕਰ ਦਿੱਤੀ, ਮੰਨ ਲਓ ਕਿ ਅਸੀਂ ਸਵੇਰੇ ਉੱਠੇ, ਗੁਰੂ ਦੇ ਚਰਨਾਂ 'ਚ ਸਿਰਫ ਗਏ, ਮੱਥਾ ਟੇਕ ਕੇ ਵਾਪਸ ਆ ਗਏ। ਸਾਡਾ ਮਨ ਕਰਨਾ ਕਿ ਅਸੀਂ ਰੋਜ਼ ਉੱਠ ਕੇ ਜਾਈਏ। ਜਦੋਂ ਅਸੀਂ ਰੋਜ਼ ਗੁਰੂ ਦੇ ਚਰਨਾਂ 'ਚ ਜਾਣ ਲੱਗ ਪਏ, ਫਿਰ ਇੱਕ ਇਹ ਵੀ ਮਨ ਹੋਣਾ ਕਿ ਨਹੀਂ, ਮੈਂ ਇੱਕ ਸ਼ਬਦ ਸੁਣ ਲਵਾਂ, ਕੋਈ ਗੱਲ ਸੁਣ ਲਵਾਂ। ਜਦੋਂ ਅਸੀਂ ਬਾਣੀ ਸੁਣਨ ਲੱਗ ਪਏ, ਫਿਰ ਉਹਨੂੰ ਜਦੋਂ ਸੁਣਨ ਲੱਗ ਪਏ ਸਾਡੇ ਮਨ 'ਚ ਹੋਣਾ ਨਹੀਂ, ਇਹ ਬਾਣੀ ਦਾ ਅਰਥ ਕੀ ਹੈ, ਇਹਦੀ ਵਿਆਖਿਆ ਕੀ ਹੈ, ਇਹ ਕਹਿੰਦੀ ਕੀ ਹੈ ਕਿ ਏਕ ਘੜੀ ਸਿਮਰਨ ਕਰੋ ਨਹੀਂ ਲਾਗੇ ਕਬਹੂ ਕਲੇਸ਼। ਕਹਿੰਦੇ ਜਦੋਂ ਇੱਕ ਘੜੀ ਸਿਮਰਨ ਕਰਦੇ ਆ ਤੇ ਸਾਡੇ ਘਰਾਂ ਦੇ ਵਿੱਚੋਂ ਕਲਾ ਕਲੇਸ਼ ਖਤਮ ਹੋ ਜਾਂਦਾ ਹੈ। ਤੇ ਅੱਜ ਸਾਡੇ ਘਰਾਂ ਦੇ ਵਿੱਚ ਕਲਾ ਕਲੇਸ਼ ਕਿਉਂ ਹੈ? ਕਿਉਂਕਿ ਅਸੀਂ ਬਾਣੀ ਨਾਲ ਤਾਂ ਜੁੜੇ ਹੀ ਨਹੀਂ, ਗੁਰੂ ਦੇ ਨਾਮ ਦੇ ਨਾਲ ਤਾਂ ਜੁੜੇ ਹੀ ਨਹੀਂ। ਪ੍ਰਭੂ ਕੇ ਦਰਬਾਰ ਮੇ ਹੋਵੇ ਉਜਵਲ ਭੇਸ਼। ਤੇ ਜਦੋਂ ਅਸੀਂ ਬਾਣੀ ਦੇ ਨਾਲ ਜੁੜ ਜਾਵਾਂਗੇ ਸਤਿਗੁਰ ਦੇ ਦਰਬਾਰ ਦੇ ਵਿੱਚ, ਕਹਿੰਦੇ ਵੀ ਜਿੱਥੇ ਵੀ ਜਾਵਾਂਗੇ ਅਸੀਂ, ਜਿੱਥੇ ਜਿੱਥੇ ਵੀ ਜਾਵਾਂਗੇ ਸਾਡਾ ਮਾਣ ਸਤਿਕਾਰ ਵੱਧਦਾ ਜਾਵੇਗਾ। ਸੋ ਭਾਗਾਂ ਵਾਲਾ ਪਰਿਵਾਰ ਹੈ ਸਾਰਾ ਹੀ ਸੁਮਨ ਪਰਿਵਾਰ, ਜੋ ਸਤਿਗੁਰ ਦੀ ਬਾਣੀ ਨੂੰ ਸੱਚ ਕਰਦੇ ਹੋਏ ਕਿ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮੱਧਮ ਖੀਰਾ। ਕਿ ਜਿੱਥੇ ਕਹਿੰਦੇ ਇੱਕ ਪਰਿਵਾਰ ਹੋਵੇ ਨਾ, ਚਾਰ ਭਰਾ ਰਲ ਕੇ ਬਹਿ ਜਾਣ ਤੇ ਉਹ ਘਰ ਦੇ ਵਿੱਚ ਏਕਤਾ ਆ ਜਾਂਦੀ ਹੈ। ਤੇ ਜਦੋਂ ਸਾਰਾ ਪਰਿਵਾਰ, ਸਾਰਾ ਮੁਹੱਲਾ ਇਕੱਠਾ ਹੋ ਜਾਵੇ, ਸਾਰੇ ਆਪਸੀ ਪਿਆਰ ਭਾਈਚਾਰਾ ਹੋ ਜਾਵੇ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਨੂੰ ਕੋਈ ਵੀ ਬਹੁਤ ਵੱਡੀ ਭਾਵੇਂ ਮੁਸ਼ਕਲ ਆ ਜਾਵੇ, ਉਹਨੂੰ ਹੱਲ ਕਰਨ ਦਾ ਸਾਨੂੰ ਹੱਲ ਮਿਲ ਜਾਣਾ ਕਿ ਕਿੱਦਾਂ ਹੱਲ ਕਰਨੀ ਹੈ। ਦਰਬਾਰ ਬਾਬਾ ਰੰਗਾ ਰਾਮ ਜੀ ਮੋਤੀ ਵਾਲਾ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਔਰ ਸੁਮਨ ਪਰਿਵਾਰ ਵੱਲੋਂ ਜੋ ਗੁਰੂ ਦੀਆਂ ਲਾਡਲੀਆਂ ਸੰਗਤਾਂ ਦੀ ਹਰ ਸਾਲ ਸੇਵਾ ਕਰਦੇ ਹਨ, ਕਿਉਂਕਿ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਸੇਵਾ ਸਭ ਕੁਝ ਦੇਤ ਹੈ ਰਵਿਦਾਸ ਸੇਵ ਮਤ ਤਿਆਗ। ਕਿ ਸੇਵਾ ਸਭ ਕੁਝ ਸੇਵਾ ਦੇ ਨਾਲ ਹੀ ਮਿਲਣਾ ਹੈ। ਇਸ ਕਰਕੇ ਸਾਨੂੰ ਸੇਵਾ ਨਹੀਂ ਤਿਆਗਣੀ ਚਾਹੀਦੀ। ਸੋ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਦਰਬਾਰ ਬਾਬਾ ਰੰਗਾ ਰਾਮ ਜੀ ਬੋਤੀ ਵਾਲਾ ਸਮੂਹ ਪ੍ਰਬੰਧਕ ਕਮੇਟੀ ਔਰ ਸਮੂਹ ਨਗਰ ਨਿਵਾਸੀਆਂ ਨੂੰ, ਸੁਮਨ ਪਰਿਵਾਰ, ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸਤਿਗੁਰ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਕਿ ਆਉਣ ਵਾਲਾ ਸਮਾਂ ਇਹਨਾਂ ਸੰਗਤਾਂ ਵਾਸਤੇ, ਪਰਿਵਾਰਾਂ ਵਾਸਤੇ ਸੁੱਖਾਂ ਭਰਿਆ ਹੋਵੇ, ਸੁੱਖਾਂ ਭਰਿਆ ਬਤੀਤ ਹੋਵੇ। ਸਤਿਗੁਰ ਦੇ ਨਾਮ ਦਾ ਗੁਣਗਾਨ ਇਸੇ ਤਰ੍ਹਾਂ ਕਰਦੇ ਰਹਿਣ, ਸਾਰੇ ਰਲ ਪਰਿ- ਸਾਰੇ ਪਰਿਵਾਰ ਰਲ ਮਿਲ ਕੇ ਰਹਿਣ, ਕਿਉਂਕਿ ਏਕਤਾ ਵਿੱਚ ਹੀ ਬਲ ਹੈ, ਜੋ ਸਾਨੂੰ ਬਚਪਨ ਦੇ ਵਿੱਚ ਸਿਖਾਇਆ ਜਾਂਦਾ ਹੈ। ਜੋ ਬੋਲੇ ਸੋ ਨਿਰਭੈ, ਜਗਤ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰੂ ਪਿਆਰੇ ਸਾਧ ਸੰਗਤ, ਹੁਣ ਆਰਤੀ ਹੋਵੇਗੀ ਉਪਰੰਤ।